ਖਤਮ ਉਹੀ ਹੈ, ਬੁਝ ਗਈ ਆਗ ਨਿਕਸੇ ਨਾ ਧੂਆਂ।
ਸੁਖ ਸਰ ਨਾਸੇ,
ਜਿੰਨੇ ਤ੍ਰਿਸ਼ਨਾ ਦੇ ਤੀਰ ਸੀ ਅੰਦਰ ਅੰਦਰ ਹੀ ਨਾਸ ਕਰਤੇ, ਫੈਕਟਰੀ ਬੰਦ ਹੋ ਗਈ। ਅੱਗ ਸੀਗੀ, ਅੱਗ ਤੋਂ ਧੂਆਂ ਨਿਕਲਦਾ ਸੀ, ਅੱਗੇ ਨਹੀਂ ਰਹੀ। ਉਹ ਨਾਸ ਕਰਤੇ ਤੀਰ, ਸਰ ਹੁੰਦੇ ਨੇ ਤੀਰ।
ਸੁਖ ਸਰ ਨਾਸੇ, ਸੋ ਬ੍ਰਿਤ ਸੁਬਾਸੇ,
ਸੁੱਕ ਸਰ ਕੀ ਸੀ? ਉਹ ਖੁਸ਼ਕ ਸੀ ਕਿ ਖੁਸ਼ਕ ਤੀਰ। ਮਨ ਦੇ ਸੁੱਕ ਮਨ ਨੂੰ ਕਹਿੰਦੇ ਨੇ ਨਾ, ਮਨ ਦੀਆਂ ਇੱਛਾਵਾਂ। ਸੁੱਖ ਕੌਣ ਹੈ? ਤੋਤਾ ਹੈ ਮਨ। ਮਨ ਜਿਹੜੇ ਤੀਰ ਚਲਾਉਂਦਾ ਤਾਂ ਮਨ ਨੇ ਕੀ, ਮਨ ਦੇ ਤੀਰ ਕੀ ਹੁੰਦੇ? ਸੁੱਕ ਸਰ ਹੁੰਦੇ ਨੇ ਮਨ ਦੇ ਤੀਰ, ਮਨ ਦੀਆਂ ਇੱਛਾਵਾਂ। ਉਹ ਕਿੱਥੋਂ ਚੱਲਦੀਆਂ ਸੀ? ਕਬੁੱਧ ਕਮਾਨ ਚੜਾਈ, ਉਹ ਕਬੁੱਧੀ ਦੀ ਕਮਾਨ ਤੋਂ ਚੱਲਦੀਆਂ ਸੀ। ਮਨ ਨੇ ਕਬੁੱਧ ਕਮਾਨ ਚੜਾਈ ਸੀ ਨਾ। ਤ੍ਰਿਸ਼ਨਾ ਤੀਰ ਰਹੇ ਘਟ ਪੀਤਰ ਯੂੰ ਗੜ ਲਿਓ ਨਾ ਜਾਈ। ਉਹ ਤੀਰ ਹੀ ਨਹੀਂ ਹੈ ਲੱਭਦਾ ਉਹਨੂੰ ਚਲਾਉਣ ਨੂੰ, ਤੀਰ ਹੈ ਹੀ ਨਹੀਂ।
ਸੁਖ ਸਰ ਨਾਸੇ,
ਹਾਂ, ਸਾਰੇ ਤੀਰ ਨਾਸ ਕਰਤੇ ਸੁੱਕ ਸਰ। ਇਹਨੂੰ ਨਹੀਂ ਪਤਾ ਪੰਡਤ ਨੂੰ ਵੀ ਕੀ ਹੈ ਸੁੱਕ ਸਰ ਹੁੰਦਾ।
ਸੋ
ਸੁੱਕ ਤੋਤੇ ਨੂੰ ਕਹਿੰਦੇ ਨੇ, ਤੋਤਾ ਮਨ ਹੈ। ਤੀਰ ਉਹਦੇ ਉਹਦੇ ਤਾਂ ਤ੍ਰਿਸ਼ਨਾ ਦੇ ਤੀਰ ਹੁੰਦੇ ਨੇ ਵਿਚਾਰੇ ਦੇ, ਹੋਰੇ ਦੇ ਕਾਹਦੇ ਹੁੰਦੇ ਨੇ ਤੀਰ। ਜੇ ਤਾਂ ਪੜਿਆ ਹੁੰਦਾ ਆਦਿ ਬਾਣੀ ਕਬੀਰ ਵਾਲੀ ਉਹ ਗੱਲ ਪੜਿਆ ਹੁੰਦਾ, ਤ੍ਰਿਸ਼ਨਾ ਤੀਰ ਰਹਿ ਘਟ ਪੀਤਰ ਉਗੜ ਲਿਓ, ਫੇਰ ਤੈਨੂੰ ਪਤਾ ਹੁੰਦਾ ਸੁੱਕ ਸਰ ਕੀ ਨੇ। ਇਹਨੂੰ ਕੀ ਪਤਾ? ਇਹਨੇ ਤਾਂ ਹੋਰ ਗ੍ਰੰਥ, ਇਹਦੇ ਗ੍ਰੰਥਾਂ 'ਚ ਇਹ ਗੱਲਾਂ ਨਹੀਂ ਹਨ। ਜਿਹੜੇ ਗ੍ਰੰਥ ਇਹ ਪੜ੍ਹ ਕੇ ਆਇਆ, ਇਹ ਬਾਣੀ ਦੇ ਅਰਥ ਕਿਵੇਂ, ਇਹ ਆਦਿ ਦੀ ਬਾਣੀ ਦੇ ਉੱਤੇ ਆਧਾਰਿਤ ਹੈ। ਹੁਣ ਆਦਿ ਦੀ ਬਾਣੀ ਤੇ ਆਧਾਰਿਤ ਇਹ ਹੈ, ਜਿਹਨੇ ਆਦਿ ਦੀ ਬਾਣੀ ਉਹ ਨਹੀਂ ਪੜ੍ਹੀ, ਉਹਨੂੰ ਇਹਦਾ ਕਿਵੇਂ ਪਤਾ ਲੱਗ ਜੂ ਵੀ ਕੀ ਹੈ। ਉਹਨੇ ਹੋਰ ਜਿਹੜੇ ਗ੍ਰੰਥ ਪੜ੍ਹੇ ਨੇ ਉਹਦਾ ਇਹਨਾਂ ਨਾਲ ਕੋਈ ਲਿੰਕ ਹੀ ਨਹੀਂ ਹੈ। ਉਹ ਤਾਂ ਵਿਚਾਰਾ ਆਲ ਬਟਾਲੀਆਂ ਮਾਰੀ ਜਾਂਦਾ। ਆਲ ਬਟਾਲੀਆਂ ਨੂੰ ਸਾਡੇ ਵਿਦਵਾਨ ਸੱਚ ਮੰਨ ਕੇ ਇਹਦੇ ਖਿਲਾਫ ਹੋ ਗਏ। ਅਲ ਪਟਾਲੀਆਂ ਗੱਲਾਂ ਕਰਦੇ ਨੇ ਅਰਥ ਕਰਨ ਵਾਲੇ। ਉਧਰ ਵੀ ਅਲ ਪਟਾਲੀਆਂ ਕੀਤੀਆਂ ਨੇ ਨਾ, ਆਦ ਵਿੱਚ ਵੀ ਅਲ ਪਟਾਲੀਆਂ ਮਾਰੀ ਹੋਈਆਂ ਇਹਨਾਂ ਦੀਆਂ। ਡਿਕਸ਼ਨਰੀ ਆਪਣੇ ਵਾਲੀ ਹਿੰਦੂ ਹਿੰਦੀ ਦੀ ਲਾਗੂ ਕਰਤੀ। ਹਾਂਜੀ,
ਸੋ ਬ੍ਰਿਤ ਸੁਬਾਸੇ,
ਸੁਬ੍ਰਿਤ ਅਤੇ ਬਿਰਤੀ ਬਦਲ ਗਈ ਨਾ,
ਸੁਬ੍ਰਿਤ ਸੁਬਾਸੇ,
ਮਨ ਦੀ ਬਿਰਤੀ ਬਦਲ ਗਈ, ਸੁਭਾਅ ਬਦਲ ਕੇ ਰੱਖਤਾ,
ਸੁਬਾਸੇ,
ਇੱਛਾਵਾਂ ਖਤਮ ਕਰਤੀਆਂ, ਤ੍ਰਿਸ਼ਨਾ ਖਤਮ ਹੋ ਗਈ। ਹੁਣ ਕੀ ਹੈ? ਬਿਰਤੀ ਉਹਦੀ ਮਨ ਦੀ ਬਦਲ ਗਈ, ਸ਼ੁੱਧ ਬਿਰਤੀ ਸ਼ੁਭ ਬਿਰਤੀ ਹੋ ਗਈ। ਔਰ ਉਹਦੀ ਜਿਹੜੀ ਵਾਸ਼ਨਾ ਨਾ ਸੁਵਾਸੇ, ਸਮੈਲ ਸੁਗੰਧੀ ਫੈਲ ਗਈ, ਸੁਗੰਧੀ ਫੈਲ ਗਈ। ਉਹ ਪਹਿਲਾਂ ਦੁਰਗੰਧ ਆਉਂਦੀ ਸੀ ਨਾ, ਲਾਖ ਪੜੇ ਦੁਰਗੰਧ ਸਿਓ, Nanak ਮਾਇਆ ਬੰਧ, ਜਿਹੜੇ ਮਾਇਆ ਨਾਲ ਬੰਨੇ ਹੋਏ ਨੇ, ਦੁਰਗੰਧ ਨਾਲ ਜੁੜੇ ਹੋਏ ਨੇ। ਜੇ ਮਾਇਆ ਨਾਲ ਛੁੱਟ ਗਿਆ, ਸੁਗੰਧੀ ਪੈਦਾ ਹੋ ਗਈ, ਉਹਦੀ ਸੁਗੰਧੀ ਫੈਲ ਗਈ। ਕਿਵੇਂ ਫੈਲ ਗਈ? ਭਗਤ ਭਗਤ ਕਰ ਵੱਜਿਆ, ਜਿਵੇਂ ਲਿਖਦਾ ਨਾ ਉਹ ਉਹਦੇ ਵਿੱਚ,
ਚੌ ਜੱਗਾਂ ਦੇ ਵਿੱਚ ਚਮਰੇਟਾ।
ਹਾਂ, ਭਗਤ ਭਗਤ ਕਰ ਵੱਜਿਆ, ਫੈਲ ਗਈ ਨਾ ਸੁਗੰਧੀ। ਚੌਂ ਯੁਗਾਂ ਦੇ ਵਿੱਚ ਚਮਰੇਟਾ, ਜਿਹਨੂੰ ਚਮਰੇਟਾ ਕਹਿੰਦੇ, ਭਗਤ ਭਗਤ ਕਰਕੇ ਮਸ਼ਹੂਰ ਹੋ ਗਿਆ। ਉਹ ਸੁਗੰਧ ਸੁਵਾਸੇ ਹੋ ਗਈ, ਖੁਸ਼ਬੂ ਫੈਲ ਗਈ।
ਸੁਗੰਧੀ ਫੈਲ।
ਹਾਂ,
ਦੁਸ਼ਟ ਗਰਸੇ।
ਦੁਸ਼ਟ ਜਿਹੜੇ ਸੀਗੇ, ਦੁਸ਼ਟ ਸੀ ਔਗਣ, ਔਗਣ ਐਂ ਗਰਸ ਲਏ ਜਿਵੇਂ ਚੰਦਰਮੇ ਨੂੰ ਗ੍ਰਹਿਣ ਲੱਗ ਜਾਂਦਾ, ਸੂਰਜ ਨੂੰ ਗ੍ਰਹਿਣ ਲੱਗਦਾ ਨਾ, ਐਂ ਗ੍ਰਹਿਣ ਲੱਗ ਗਿਆ। ਜਿਹੜੇ ਦੁਸ਼ਟ ਬੋਲਦੇ ਸੀ ਨਾ, ਉਹ ਚਮਰੇਟਾ ਕਹਿਣ ਵਾਲੇ ਸੀ, ਉਹਦੇ ਖਿਲਾਫ ਸੀ। ਜਿਹੜੇ Gurmat ਦੀ ਵਿਰੋਧ ਕਰਦੇ ਸੀ, ਉਹਨਾਂ ਦੇ ਮੂੰਹ ਤੇ ਸਿਆਹੀ ਫਿਰ ਗਈ, ਮੂੰਹ ਕਾਲੇ ਤੇ ਨਿੰਦਕਾਂ, ਨਿੰਦਕਾਂ ਦੇ ਮੂੰਹ ਕਾਲੇ ਹੋਣ ਲੱਗੇ, ਕਾਲੇ ਪੈਣ ਲੱਗੇ। ਜਿਹੜੇ ਲੋਕਾਂ ਦੇ ਵਿੱਚ ਬੜੀਆਂ ਟੌਰਾਂ ਮਾਰਦੇ ਤੇ ਨਾ, ਜਿਉਂ-ਜਿਉਂ ਪਬਲਿਕ ਦੇ ਵਿੱਚ ਗਿਆਨ ਜਾ ਰਿਹਾ ਹੈ, ਨਿੰਦਕਾਂ ਦੇ ਮੂੰਹ ਤੇ ਛਾਈ ਫਿਰਨ ਲੱਗ, ਜਵਾਬ ਹੈ ਨਹੀਂ ਕੋਈ। ਜਿਹੜੇ ਹੁਣ ਵੀ ਮਾਰਦੇ ਸੀ ਨਾ ਗੱਲ Dasam Granth ਦੇ ਖਿਲਾਫ, ਦੇਖਿਓ ਉਹਨਾਂ ਦੇ ਵੀ ਛਾਈ ਫਿਰਨ ਲੱਗ ਜਾਣੀ। ਉਹ ਗੱਲ ਬਸ ਉਹੀ ਜਿਹੀ ਹੁੰਦੀ ਹੁੰਦੀ ਹਰ ਵਕਤ ਤੇ। ਜਿਹੜੇ ਬੜੀਆਂ ਬੜੀਆਂ ਦਾਅਵੇ ਕਰਦੇ ਤੇ ਉਹਨਾਂ ਦੇ ਮੂੰਹ ਕਾਲੇ ਹੋ ਜਾਣੇ ਨੇ, ਛਾਈ ਫਿਰ ਜਾਣੀ ਹੈ, ਉਹਨਾਂ ਕੋਲ ਜਵਾਬ ਹੀ ਨਹੀਂ ਹੈਗਾ, ਛਾਈ ਤਾਂ ਆਪੇ ਫਿਰਨੀ। ਉਹਨਾਂ ਨੂੰ ਪਤਾ ਹੀ ਨਹੀਂ ਸੀ ਵੀ ਗੱਲ ਇਹ ਨਿਕਲ ਆਊਗੀ, ਤਾਂ ਕੁਝ ਹੋਰ ਹੀ ਨਿਕਲਿਆ। ਉਹ ਤਾਂ ਕਹਿੰਦੇ ਜਿਵੇਂ ਦੋ ਆਦਮੀ ਖੜੇ ਲਾਈਨ 'ਚ, ਆਖੇ ਅੰਦਰ ਕੀ ਆ? ਵੀ ਅੰਦਰ ਕਹਿੰਦੇ ਨੇ ਅੰਦਰ ਰੱਬ ਹੈ, ਅਖੇ ਪੇਸ਼ੀ ਪੈਣੀ ਹੈ। ਉਹ ਕਹਿੰਦਾ ਰੱਬ ਤਾਂ ਹੁੰਦਾ ਹੀ ਨਹੀਂ। ਕਹਿੰਦਾ ਚਲੋ ਠੀਕ ਹੈ। ਉਹਨੂੰ ਪੁੱਛਿਆ ਇੱਕ ਨੂੰ, ਸਿਪਾਹੀ ਖੜਾ, ਵੀ ਰੱਬ ਹੁੰਦਾ? ਉਹ ਕਹਿੰਦਾ ਨਹੀਂ। ਦੂਏ ਨੂੰ ਪੁੱਛਿਆ, ਕਹਿੰਦਾ ਹੁੰਦਾ? ਕਹਿੰਦਾ ਹਾਂ। ਉਹ ਸਿਪਾਹੀ ਗਾਂਹ ਚਲਿਆ ਗਿਆ। ਉਹ ਕਹਿੰਦਾ ਤੂੰ ਐਵੇਂ ਕਹਿੰਦਾ ਕਹੀ ਜਾਂਦਾ ਹੁੰਦਾ ਜਾਂ ਹੁੰਦਾ ਹੀ ਨਹੀਂ। ਉਹ ਕਹਿੰਦਾ ਭਾਈ ਜੇ ਗਾਂਹ ਨਿਕਲਿਆ ਆ, ਜੇ ਗਾਂਹ ਹੋਇਆ, ਜੇ ਨਾ ਹੋਇਆ ਤੂੰ ਵੀ ਹੋ ਜਾ, ਮੈਂ ਵੀ ਹੋ ਜਾ, ਜੇ ਹੋਇਆ ਤੂੰ ਫਸ ਜਾਣਾ, ਮੈਂ ਛੁੱਟ ਜਾਣਾ। ਮੈਂ ਦੋਹੇ ਹੱਥੀ ਲੱਡੂ ਲੈ ਕੇ ਚੱਲਿਆ, ਮੈਂ ਮੰਨਦਾ ਹੈਗਾ, ਪਰ ਜੇ ਹੋਇਆ ਅੰਦਰ, ਅੰਦਰ ਤਾਂ ਜੋ ਆਪਾਂ ਵੜੇ ਹੀ ਨਹੀਂ, ਅੰਦਰ ਹੈ ਜਾਂ ਨਹੀਂ ਆਪਾਂ ਨੂੰ ਪਤਾ ਅਗਰ ਨਹੀਂ। ਮੈਂ ਤਾਂ ਕਹਿੰਦਾ ਹੈਗਾ, ਤੂੰ ਕਹਿੰਦਾ ਹੈ ਨਹੀਂ, ਜੇ ਹੋਇਆਗਾ ਤੇਰੇ ਕੋਲ ਕੀ ਜਵਾਬ ਹੈ? ਮੇਰੇ ਕੋਲ ਤਾਂ ਹੈਗਾ, ਮੈਂ ਤਾਂ ਮੰਨਦਾ। ਇਸ ਕਰਕੇ ਜਿਹੜੇ ਹੋਰ ਕੁਝ ਮੰਨਦੇ ਸੀ ਨਾ ਵੀ ਹੈ ਉਹ ਨਹੀਂ, ਇਹ ਤਾਂ ਪੰਡਤ ਦੀ ਲਿਖੀ ਹੋਈ ਹੈ, ਜਾਂ ਗਾਹਾਂ ਨਿਕਲਿਆ ਆਇਆ ਨਾ ਕੁਝ ਹੋਰ ਏ, ਬਸ ਫਿਰ ਉਹ ਮੂੰਹ ਕਾਲੇ ਤੇ ਨਿੰਦਕਾਂ ਉਹਨਾਂ ਦੇ ਸਿਆਹੀ ਫਿਰ ਜਾਣੀ ਹੈ ਮੂੰਹ ਤੇ, ਸਿਆਹੀ ਫਿਰੇ ਜਾਂਦੀ ਹੁੰਦੀ ਹੈ। ਜਾਂ ਆਦਮੀ ਝੂਠਾ ਪੈ ਜਾਵੇ ਪਰੇ ਦੇ ਵਿੱਚ, ਪਬਲਿਕ ਦੇ ਵਿੱਚ, ਤੇ ਸਿਆਹੀ ਉਹ ਫਿਰਨੀ ਉਹਦੇ ਮੂੰਹ ਤੇ, ਹੋਰ ਕੀ ਹੋਣਾ।
ਹਾਂਜੀ।
ਚੰਚਲਾ ਪ੍ਰਿਅੰਗੀ ਵੇਦ ਪ੍ਰਸੰਗੀ, ਤੇਜ ਤਰੰਗੀ ਖੰਡ ਅਸੁਰੰ।
ਚੰਚਲਾ ਪ੍ਰਿਅੰਗੀ, ਚੰਚਲਾ ਕਹਿੰਦੇ ਨੇ ਵੈਸੇ ਤਾਂ ਬੁੱਧ ਨੂੰ ਕਹਿੰਦੇ ਨੇ ਚੰਚਲਾ। ਬਹੁਤ ਤੇਜ਼ ਜਿਹੜੀ ਬੁੱਧੀ ਹੁੰਦੀ ਹੈ ਨਾ, ਤੇਜ਼ ਚੱਲਣ ਵਾਲੀ ਬੁੱਧੀ, ਤੇਜ਼ ਚਾਲ ਵਾਲੀ ਬੁੱਧੀ, ਉਹ ਚੰਚਲਾ ਹੁੰਦੀ ਹੈ। ਚੰਚਲ ਮਨ ਨੂੰ ਵੀ ਕਹਿੰਦੇ ਨੇ ਪਹਿਲਾਂ, ਮੈਂ ਚੰਚਲ ਹੈ ਨਾ, ਕਿਉਂ ਕਹਿੰਦਾ ਤੇਜ਼ ਗਤੀ ਹੈ ਇਹਦੀ।
ਇਹ ਮਨ ਚੰਚਲ, ਇਹ ਮਨ ਚੰਚਲ ਚਤੁਰਾਈ ਕਹਿੰਦੇ।
ਜਦੋਂ ਮਨ ਨੂੰ ਘੇਰਨ ਦੀ ਸਮਰੱਥਾ ਬੁੱਧੀ 'ਚ ਹੋ ਜਾਂਦੀ ਹੈ ਨਾ, ਫਿਰ ਇਹ ਚੰਚਲਾ ਪ੍ਰਿਅੰਗੀ ਹੋ ਜਾਂਦੀ ਹੈ। ਇਹ ਗੱਲ ਦਾ ਵੀ ਨਹੀਂ ਪਤਾ ਇਹਨੂੰ, ਪੰਡਤ ਨੂੰ ਨਹੀਂ ਪਤਾ ਇਸ ਗੱਲ ਦਾ, ਕਿਉਂਕਿ ਉੱਥੇ ਕਹੇ ਮਨ ਤੇ ਤਨ ਤੇਜ ਚਲਿਓ ਜਗ ਮਾਤ ਕੋ। ਜਗ ਮਾਤ ਦਾ ਸਰੀਰ ਮਨੋਂ ਤੇਜ਼ ਚੱਲਦਾ, ਮਨ ਕੋ ਦਾ ਸਰੀਰ ਹੈ ਨਹੀਂ, ਉਹਦਾ ਸਰੀਰ ਵੀ ਨਾਲ ਹੈ। ਜਿੰਨਾ ਮਨ ਤੇਜ਼ ਭੱਜਦਾ ਓਨਾ ਉਹਦੀ ਦੇਹ ਭੱਜਦੀ ਹੈ, ਸਣੇ ਦੇਹ ਨਾਲ ਭੱਜਦੀ ਹੈ, ਉਦੋਂ ਵੀ ਜ਼ਿਆਦਾ ਤੇਜ਼ ਮਨ ਤੇ ਤਨ ਤੇ। ਕਿਉਂਕਿ ਮਨ ਨੂੰ ਘੇਰਨ ਵਾਸਤੇ, ਕਿਸੇ ਵੀ ਸ਼ਿਕਾਰ ਨੂੰ ਘੇਰਨ ਵਾਸਤੇ ਜੋ ਸ਼ਿਕਾਰੀ ਜਾਂ ਸ਼ਿਕਾਰ ਕਰਨ ਵਾਲੀ ਚੀਜ਼ ਹੈ, ਚਾਹੇ ਉਹ ਕੁੱਤਾ ਹੈ, ਚਾਹੇ ਸ਼ੇਰ ਹੈ, ਚਾਹੇ ਕੁਝ ਵੀ, ਉਹਦੀ ਸਪੀਡ ਉਹ ਤੋਂ ਜ਼ਿਆਦਾ ਚਾਹੀਦੀ ਹੈ ਤਾਂ ਕਿ ਰੋਹ ਨੂੰ ਸ਼ਿਕਾਰ ਨੂੰ। ਮਨ ਨੂੰ ਘੇਰਨ ਵਾਸਤੇ ਬੁੱਧੀ ਦੀ ਸਪੀਡ ਹਮੇਸ਼ਾ ਉਹਦੇ ਨਾਲੋਂ ਤੇਜ਼ ਹੋਣੀ ਚਾਹੀਦੀ ਹੈ। ਇਸ ਕਰਕੇ ਚੰਚਲਾ ਪ੍ਰਿਅੰਗੀ ਹੈ।
ਚੰਚਲਾ ਪ੍ਰਿਅੰਗੀ।
ਜਿਵੇਂ ਬਿਜਲੀ ਦੀ ਸਪੀਡ ਹੈ ਨਾ, ਬਿਜਲੀ ਨੂੰ ਵੀ ਚੰਚਲਾ ਕਹਿੰਦੇ ਨੇ। ਬਿਜਲੀ ਦੀ ਸਪੀਡ ਬਹੁਤ ਤੇਜ਼ ਹੈ, ਬਿਜਲੀ ਦੀ ਸਪੀਡ ਇੰਨੀ ਤੇਜ਼ ਹੈ, ਉਦੋਂ ਤਾਂ ਸ਼ਾਇਦ ਇਹ ਬਿਜਲੀ ਹੋਣੀ ਵੀ ਨਹੀਂ ਜਦੋਂ ਇਹਨਾਂ ਨੇ ਲਿਖੀ ਹੈ ਗੱਲ। ਸੱਤ ਚੱਕਰ ਜੇ ਜ਼ਮੀਨ ਦੇ ਆਲੇ ਦੁਆਲੇ ਤਾਰ ਦੇ ਲਿਆ ਦੀ ਨਾ, ਆਪਣੀ ਧਰਤੀ ਦੇ ਆਲੇ ਦੁਆਲੇ, ਇੱਕ ਸਿਰੇ ਤੇ ਹੋਵੇ ਸਵਿੱਚ, ਦੂਏ ਸਿਰੇ ਤੇ ਹੋਵੇ ਬਲਬ, ਇੱਕੋ ਸਕਿੰਟ ਵਿੱਚ ਬਲਬ ਜਲ ਜਾਂਦਾ। ਇੱਕ ਲੱਖ ਚੁਰਾਸੀ ਹਜ਼ਾਰ ਮੀਲ ਦੀ ਸਪੀਡ ਹੈ ਇੱਕ ਸਕਿੰਟ ਦੀ, ਤੇ ਇੰਨੀ ਸਪੀਡ ਹੋਰ ਕਿਸੇ ਦੀ ਤਾਂ ਹੈ ਨਹੀਂ, ਇੰਨੀ ਸਪੀਡ ਤਾਂ ਹੋਰ ਹੈ ਨਹੀਂ। ਇਹ ਚੰਚਲਾ ਪ੍ਰਿਅੰਗੀ ਤਾਂ ਕਿਹਾ ਹੈ, ਬਿਜਲੀ ਵਰਗੀ ਸਪੀਡ ਹੈ ਤੇਰੀ, ਇੱਧਰ ਚਮਕਦੀ ਹੈ ਉੱਧਰ ਜਾ ਚਮਕਦੀ ਹੈ, ਉੱਧਰ ਚਮਕਦੀ ਹੈ ਉੱਧਰ ਜਾ ਚਮਕਦੀ ਹੈ, ਅੱਖ ਨਹੀਂ ਚਮਕਣ ਦਿੰਦੀ ਜਾਂ ਦੂਏ ਪਾਸੇ ਜਾ ਚਮਕਦੀ ਹੈ। ਚੰਚਲਾ ਪ੍ਰਿਅੰਗੀ, ਤੇਰਾ ਜਿਹੜਾ ਅੰਗ ਅੰਗ ਹੈ ਨਾ, ਅੰਗ ਅੰਗ ਪਹਿਲਾਂ ਜਿਹੜਾ ਸੀ ਉਹ ਤੇ ਪ੍ਰਿਅੰਗ ਹੋ ਗਿਆ, ਹੁਣ ਹੋਰ ਅੰਗ ਡਿਵੈਲਪਮੈਂਟ ਹੋ ਗਈ ਅੰਗ ਦੀ। ਅੰਗ ਦੇ ਜਿਵੇਂ ਬੁੱਧ ਤੇ ਬੋਧ ਤੇ ਪ੍ਰਬੋਧ ਹੋ ਜਾਂਦਾ ਨਾ ਲਫ਼ਜ਼, ਪਹਿਲਾਂ ਬੁੱਧੀ ਸੀ ਉਹਦੇ ਤੇ ਹੋਰ ਚੜ ਗਿਆ ਕੋਟ, ਪ੍ਰਬੋਧ ਹੋ ਗਿਆ,
ਪ੍ਰਿਅੰਗੀ।
ਇਵੇਂ ਅੰਗ ਤੇ ਪ੍ਰਿਅੰਗੀ ਹੋ ਗਿਆ, ਹੋਰ ਸ਼ਕਤੀ ਆ ਗਈ, ਜਿੰਨੀ ਸ਼ਕਤੀ ਪਹਿਲਾਂ ਸੀ ਨਾ ਹੋਰ ਸ਼ਕਤੀ ਮਿਲ ਗਈ, ਜਿੰਨਾ ਗਿਆਨ ਪਹਿਲਾਂ ਸੀ ਹੋਰ ਗਿਆਨ ਹੋ ਗਿਆ, ਪ੍ਰਿਅੰਗੀ ਹੋ ਗਈ।
ਵੇਦ ਪ੍ਰਸੰਗੀ।
ਪ੍ਰਸੰਗ ਕੀ ਹੈ? ਪ੍ਰਸੰਗ ਵੇਦ ਦਾ ਹੀ ਹੈ, ਗਿਆਨ ਦਾ ਹੀ ਹੈ, ਹੋਰ ਪ੍ਰਸੰਗ ਕੋਈ ਨਹੀਂ ਹੈ।